ਪੰਜਾਬ ਦੇ ਵਿੱਚ ਆਏ ਦਿਨ ਹੀ ਗੋਲੀ ਚੱਲਣ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਤਾਂ ਮੁੜ ਤੋਂ ਤਾਜ਼ਾ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿਸ਼ਨਗੜ੍ਹ ਦੇ ਨਜ਼ਦੀਕ ਇੱਕ ਪੈਟਰੋਲ ਪੰਪ ਵਿਖੇ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਜਿਸ ਦੀ ਕਿ CCTV video ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਪੰਪ ਦੇ ਉੱਤੇ ਕੁਝ ਨੌਜਵਾਨ ਖੜੇ ਹੁੰਦੇ ਨੇ ਤੇ ਜਿਵੇਂ ਹੀ ਇਹ ਫਾਇਰਿੰਗ ਦੀ ਘਟਨਾ ਵਾਪਰਦੀ ਹੈ ਤਾਂ ਆਲੇ ਦੁਆਲੇ ਜਿਹੜੀਆਂ ਕਿ ਭਾਜੜਾਂ ਮੱਚ ਜਾਂਦੀਆਂ ਨੇ। ਤਾਂ ਸੂਤਰਾਂ ਦੀ ਜੇਕਰ ਗੱਲ ਕਰੀਏ, ਸੂਤਰਾਂ ਦੀ ਮੰਨੀਏ ਤਾਂ ਇਹ ਲੜਾਈ ਹੈ ਜਿਹੜੀ ਇਹ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਹੋਈ ਹੈ। ਵੱਖ-ਵੱਖ ਗਰੁੱਪ ਨੇ ਜਿਹੜੇ, ਇੱਕ ਗਰੁੱਪ ਦੇ ਵੱਲੋਂ ਪਹਿਲਾਂ ਪੋਸਟ ਪਾਈ ਗਈ ਸੀ ਕਿ ਅਸੀਂ ਪ੍ਰਧਾਨ ਲਾਵਾਂਗੇ ਤੇ ਜੇਕਰ ਕੋਈ ਸਾਨੂੰ ਰੋਕ ਸਕਦਾ ਹੈ ਤਾਂ ਉਹ ਰੋਕ ਕੇ ਦਿਖਾਵੇ, ਤਾਂ ਉਸ ਦੇ ਜਵਾਬ ਦੇ ਵਿੱਚ ਦੂਸਰੇ ਗਰੁੱਪ ਦੇ ਵੱਲੋਂ ਵੀ ਪੋਸਟ ਸਾਂਝੀ ਕੀਤੀ ਗਈ ਸੀ ਕਿ ਉਹ ਉੱਥੇ ਪ੍ਰਧਾਨ ਲਾਉਣ ਆਣਗੇ ਤੇ ਜੇ ਕੋਈ ਉਹਨਾਂ ਨੂੰ ਵੀ ਰੋਕ ਸਕਦਾ ਹੈ ਤਾਂ ਉਹ ਰੋਕ ਕੇ ਦਿਖਾ ਦੇਵੇ। ਤਾਂ ਜਿਸ ਤੋਂ ਬਾਅਦ ਇਹ ਘਟਨਾ ਜਿਹੜੀ ਕਿ ਵਾਪਰੀ ਹੈ, ਕਿਸ਼ਨਗੜ੍ਹ ਨਜ਼ਦੀਕ ਪੈਟਰੋਲ ਪੰਪ ਵਿਖੇ ਕੁਝ ਵਿਅਕਤੀਆਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ, ਇਸ ਫਾਇਰਿੰਗ ਦੇ ਵਿੱਚ ਇੱਕ ਨੌਜਵਾਨ ਦੇ ਛਾਤੀ ਦੇ ਵਿੱਚ ਗੋਲੀ ਲੱਗਣ ਦੀ ਖਬਰ ਸਾਹਮਣੇ ਆਈ ਹੈ ਤੇ ਦੂਸਰੇ ਨੌਜਵਾਨ ਦੇ ਮੋਢੇ ਦੇ ਵਿੱਚ ਗੋਲੀ ਲੱਗਣ ਦੀ ਖਬਰ ਸਾਹਮਣੇ ਆਈ ਹੈ। ਤਾਂ ਜਿਵੇਂ ਹੀ ਇਹ ਖਬਰ ਪੁਲਿਸ ਪ੍ਰਸ਼ਾਸਨ ਤੱਕ ਪਹੁੰਚਦੀ ਹੈ, ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਜਾਂਦਾ ਹੈ, ਜਿਨ੍ਹਾਂ ਦੇ ਵੱਲੋਂ ਮਾਮਲੇ ਦੀ ਹੁਣ ਗੰਭੀਰਤਾ ਦੇ ਨਾਲ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਵੇਂ ਹੀ ਇਹ ਜ਼ਖਮੀ ਨੌਜਵਾਨ ਹੋਸ਼ ਦੇ ਵਿੱਚ ਆਉਂਦੇ ਨੇ, ਇਹਨਾਂ ਦੇ ਬਿਆਨਾਂ ਨੂੰ ਆਧਾਰ ਬਣਾ ਕੇ ਪੁਲਿਸ ਦੇ ਵੱਲੋਂ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਵੇਗੀ।
ਬਣਾ ਲਈਆਂ ਨੇ, ਟੀਮਾਂ ਬਣ ਗਈਆਂ ਨੇ ਇਨਵੈਸਟੀਗੇਸ਼ਨ ਜਿਹੜੀ ਅਸੀਂ ਕੁਛ ਨਹੀਂ ਸਪਸ਼ਟ ਹੈਗਾ ਜੀ।
ਸਰ, ਗੋਲੀ ਚੱਲਣ ਦਾ ਕਾਰਨ ਕੀ ਸੀ ਮੇਨ?
ਕਹਿੰਦੇ ਉਹ ਤੋਂ ਸੂਤਰ ਦੱਸ ਰਹੇ,
ਇਹਦਾ ਜਦੋਂ ਜੀ ਆਪਣੇ ਜਿਨ੍ਹਾਂ ਦੇ ਇੰਜਰਡ ਹੈਗੇ ਆ, ਜਦੋਂ ਸਟੇਬਲ ਹੋ ਜਾਣਗੇ, ਜਦੋਂ ਸਟੇਟਮੈਂਟ ਦੇਣਗੇ, ਐਜ਼ ਪਰ ਸਟੇਟਮੈਂਟ ਹੀ ਸਾਰਾ ਕੁਝ ਡਿਸਕਲੋਜ਼ ਹੋ ਪਾਊਗਾ।
ਸਰ, ਐਸਪੀ ਸਾਹਿਬ, ਕਿੰਨੇ ਲੜਕੇ ਹੈ, ਕਿੰਨੇ ਲੜਕੇ?
ਸੂਤਰ ਦੱਸ ਰਹੇ ਕਿ ਕੋਈ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਲੜਾਈ ਹੋਈ ਹੈ।
ਨਹੀਂ, ਸੂਤਰਾਂ ਦੇ ਮੁਤਾਬਕ ਸਾਨੂੰ ਕੋਈ ਇਨਫੋਰਮੇਸ਼ਨ ਐਸੀ ਐਸੀ
ਐਸਪੀ ਸਾਹਿਬ, ਕਿੰਨੇ ਲੜਕੇ, ਕਿੰਨੇ ਟੋਟਲ?
ਦੋ ਦੱਸੇ ਜਾ ਰਹੇ ਜੀ। ਹਾਂਜੀ, ਇਹ ਵੀ ਨਹੀਂ ਪਤਾ ਹੈਗਾ ਇਹ ਹੁਣ
ਦੋ ਕਿੱਥੇ ਦੇ ਵਾਸੀ ਹੈ ਜੀ ਉਹ?
ਕੋਈ CCTV ਆਈ ਹੈ ਸਰ ਸਾਹਮਣੇ?
ਜਾ ਕੇ ਨਹੀਂ ਜੀ, ਫਿਲਹਾਲ ਜਦੋਂ ਟੀਮਾਂ ਬਣ ਗਈਆਂ ਜੀ, ਹਜੇ ਕੋਈ ਇਹਦੇ 'ਚ ਲੀਡ ਨਿਕਲ ਕੇ ਨਹੀਂ ਆਈ।
ਕੋਈ
ਤੇ ਕੋਈ ਰੰਜਿਸ਼ ਸਾਹਮਣੇ ਆਈ? ਕੋਈ ਕੀ ਰੰਜਿਸ਼ ਸੀ ਗੋਲੀ ਚਲਾਉਣ ਦੇ ਪਿੱਛੇ, ਕਿੱਦਾਂ ਜਿਹੜੇ ਵੈਪਨ ਵਗੈਰਾ ਕਿੱਦਾਂ ਹੋ ਗਿਆ ਰਿਕਵਰ?
ਨਹੀਂ ਜੀ, ਇਹਦਾ ਜਦੋਂ ਇਸ ਤਰ੍ਹਾਂ ਹੈ ਜੀ, ਬ੍ਰਦਰ, ਹਜੇ ਤਾਂ ਅਸੀਂ ਪੈਰ ਪਹੁੰਚੇ ਹੀ ਹਾਂ, ਠੀਕ ਹੈ ਜੀ। ਹਜੇ ਤਾਂ ਜਦੋਂ ਸਟੇਬਲ ਹੋ ਗਏ, ਸਟੇਟਮੈਂਟ ਲਵਾਂਗੇ, ਫਿਰ ਸਾਰਾ ਜਾ ਕੇ ਡਿਸਕਲੋਜ਼ ਹੋਣਾ।
ਐਸਪੀ ਸਾਹਿਬ, ਜਿਹੜੇ ਇੰਜਰਡ ਹੋਏ ਲੜਕੇ ਉਹ ਕਿੱਥੇ ਦੇ ਰਹਿਣ ਵਾਲੇ ਆ?
ਇਹ ਤਾਂ ਲੋਕਲ ਹੀ ਹੈਗੇ ਜੀ, ਇੱਥੋਂ ਦੇ, ਆਪਣੇ ਕਿਸ਼ਨਗੜ੍ਹ ਵਗੈਰਾ ਸਮਥਿੰਗ ਇੱਥੇ ਕੋਈ ਰਿਹਾਇਸ਼ੀ ਦੱਸੇ ਜਾ ਰਹੇ ਆ। ਬਾਕੀ ਹੁਣ ਜਾ ਕੇ ਮਿਲਾਂਗੇ, ਫਿਰ ਜਾ ਕੇ ਕੰਮ ਕਲੀਅਰ ਹੋਣਾ।
ਇਹ ਸਟੂਡੈਂਟ ਨੇ ਜਾਂ ਕਿੱਦਾਂ?
ਸਰ, ਗੋਲੀ ਕਿੰਨੇ ਬੰਦੇ ਦੇ ਲੱਗੀ ਆ ਮੁੰਡਿਆਂ ਦੇ?
ਦੋ ਦੱਸੇ ਜਾ ਰਹੇ ਆ ਜੀ,
ਦੋ ਮੁੰਡਿਆਂ ਦੇ।
ਸਰ, ਫਾਇਰਿੰਗ ਕਿੰਨੇ ਬੰਦਿਆਂ ਨੇ ਕੀਤੀ, ਕੁਝ ਪਤਾ ਲੱਗਿਆ?
ਕੁਛ ਨਹੀਂ ਪਤਾ
ਕੋਈ ਗੱਡੀ ਨੰਬਰ ਆਇਆ ਸਾਹਮਣੇ? ਕੋਈ ਇਦਾਂ ਦੀ ਗੱਲ ਸਾਹਮਣੇ ਆਈ?
ਨਹੀਂ ਜੀ, ਨਹੀਂ ਜੀ, ਨਹੀਂ, ਹਜੇ ਕੋਈ ਲੀਡ ਨਹੀਂ ਹੈਗੀ।
ਗੋਲੀ ਕਿਹੜੀ ਜਗ੍ਹਾ ਲੱਗੀ?
ਕਿੰਨੇ ਕੁ ਵਜੇ ਸੂਚਨਾ ਸਰ ਪ੍ਰਾਪਤ ਹੋਈ ਤੁਹਾਨੂੰ?
ਸਰ, ਜਿਹੜੀ ਗੋਲੀ ਚੱਲੀ ਉਹ ਕਿਹੜੀ ਜਗ੍ਹਾ ਚੱਲੀ ਹੈ?
ਇਹ ਕਿਸ਼ਨਗੜ੍ਹ ਚੌਂਕ।
ਐਸਐਚਓ ਸਾਹਿਬ, ਸੂਚਨਾ ਕਿੰਨੇ ਵਜੇ ਤੁਹਾਨੂੰ ਪ੍ਰਾਪਤ ਹੋਈ ਸੀ?
ਤੇ ਜਿਹੜੀ ਬੰਦਿਆਂ ਦੇ ਲੱਗੀ, ਕਿੱਥੇ ਕਿੱਥੇ ਲੱਗੀ ਆ ਗੋਲੀ?
ਇਹ ਤਕਰੀਬਨ ਅੱਧਾ ਘੰਟਾ ਪਹਿਲਾਂ ਪ੍ਰਾਪਤ ਹੋਈ।
ਕਿੱਥੇ ਕਿੱਥੇ ਲੱਗੀ ਉਹਨਾਂ ਦੇ?
ਅੱਧਾ ਘੰਟਾ।
ਸਰ, ਜਿਹੜੇ ਦੋ ਜਣੇ ਇੰਜਰਡ ਹੈਗੇ ਉਹਨਾਂ ਦੇ ਕਿੱਥੇ ਕਿੱਥੇ ਗੋਲੀ ਲੱਗੀ, ਕੋਈ ਪਤਾ ਲੱਗਾ?
ਨਹੀਂ ਜੀ, ਨਹੀਂ, ਹਜੇ ਤਾਂ ਅਸੀਂ ਉਹਨਾਂ ਦਾ they are under medical treatment, ਠੀਕ ਹੈ ਜੀ। ਹੁਣ ਡਾਕਟਰ ਜਿਹੜੇ ਸੀਨੀਅਰ ਆਉਣਗੇ, ਉਹ ਆਉਣਗੇ ਤੇ ਉਹਨਾਂ ਤੋਂ ਹੀ ਪਤਾ ਲੱਗੂਗਾ।